ਸੁਖਜਿੰਦਰ ਨੰਬਰਦਾਰ।
ਮੈਂ ਹਰਮਿੰਦਰ ਸਿੰਘ ਮਾਵੀ, ਕਨਵੀਨਰ ਆਮ ਆਦਮੀ ਘਰ ਬਚਾਓ ਮੋਰਚਾ ਪੰਜਾਬ। ਅੱਜ ਪੰਜਾਬ ਸਰਕਾਰ ਵੱਲੋਂ ਜੋ ਐਨ ਓ ਸੀ ਖਤਮ ਕਰਕੇ ਰਜਿਸਟਰੀਆਂ ਕਰਨ ਦਾ ਫੈਸਲਾ ਕੀਤਾ ਗਿਆ, ਅਸੀਂ ਪੰਜਾਬ ਸਰਕਾਰ ਦਾ ਉਹਦੇ ਬਾਰੇ ਧੰਨਵਾਦ ਵੀ ਕਰਦੇ ਹਾਂ। ਤੇ ਜਿਹੜੀਆਂ ਲਾਲ ਲਕੀਰ ਦੀਆਂ ਰਜਿਸਟਰੀਆਂ, ਉਹ ਉਹਨਾਂ ਦੇ ਲਈ ਮੰਗ ਕੀਤੀ ਜਾ ਰਹੀ ਹੈ ਕਿ ਜੇ ਪਹਿਲਾਂ ਕੋਈ ਰਜਿਸਟਰੀ ਹੋਈ ਹੋਈ ਹੈ ਤਾਂ ਦੁਬਾਰਾ ਉਹੀ ਰਜਿਸਟਰੀਆਂ ਹੋ ਸਕਦੀਆਂ। ਮੈਂ ਪੰਜਾਬ ਸਰਕਾਰ ਨੂੰ ਅਪੀਲ ਕਰਦਾ ਕਿ ਜੋ ਜਿਹੜਾ ਤੁਸੀਂ ਨੋਟੀਫਿਕੇਸ਼ਨ ਜਾਰੀ ਜਾਰੀ ਕੀਤਾ ਕਿ ਰੈੱਡ ਲਾਈਨ ਦੇ ਅੰਦਰ ਰਜਿਸਟਰੀਆਂ ਕਰਾਉਣ ਵਾਸਤੇ ਐਨ ਓ ਸੀ ਦੀ ਜ਼ਰੂਰਤ ਨਹੀਂ ਹੈ, ਉਹਨੂੰ ਹੂਬਹੂ ਲਾਗੂ ਕੀਤਾ ਜਾਵੇ ਤੇ ਸਾਰੀਆਂ ਤਹਿਸੀਲਾਂ ਨੂੰ ਪੰਜਾਬ ਦੀਆਂ ਨੂੰ ਇੱਕ ਹੁਕਮ ਦਿੱਤਾ ਜਾਵੇ, ਸਾਰੇ ਤਹਿਸੀਲਦਾਰਾਂ ਨੂੰ, ਸਬ ਰਜਿਸਟਰਾਰਾਂ ਨੂੰ ਕਿ ਰੈੱਡ ਲਾਈਨ ਦੀਆਂ ਰਜਿਸਟਰੀਆਂ ਬਿਨਾਂ ਕਿਸੇ ਐਨ ਓ ਸੀ ਤੇ ਔਰ ਨੰਬਰਦਾਰ ਦੀ ਤਸਦੀਕ ਤੇ ਕੀਤੀਆਂ ਜਾਣ।
ਬਾਕੀ ਮਾਜਰੀ ਬਾਰੇ?
ਹਾਂਜੀ, ਹਾਂ, ਅਸੀਂ ਇਹਦੇ ਲਈ ਕੱਲ੍ਹ ਇੱਕ ਮੁਹਾਲੀ ਜ਼ਿਲ੍ਹੇ ਦੇ ਮਾਜਰੀ ਬਲਾਕ ਦੇ ਵਿੱਚ ਇੱਕ ਵੱਡੀ ਮੀਟਿੰਗ ਵੀ ਰੱਖੀ ਹੈ ਕਿ ਜਿਹੜੀਆਂ ਪੰਜਾਬ ਸਰਕਾਰ ਨੇ ਰੈੱਡ ਲਾਈਨ ਦੇ ਅੰਦਰ ਦੀਆਂ ਰਜਿਸਟਰੀਆਂ ਉਹ ਕਰਨ ਦੇ ਲਈ ਨੋਟੀਫਿਕੇਸ਼ਨ ਜਾਰੀ ਕੀਤਾ ਹੈ ਕਿ ਉਹਦੇ ਵਾਸਤੇ ਇੱਕ ਇਹ ਵੀ ਪੰਜਾਬ ਸਰਕਾਰ ਵੱਲੋਂ ਸਬ ਰਜਿਸਟਰਾਰ ਨੂੰ ਚਿੱਠੀ ਜਾਰੀ ਕੀਤੀ ਜਾਵੇ ਕਿ ਨੰਬਰਦਾਰ ਦੀ ਤਸਦੀਕ ਤੇ ਰੈੱਡ ਲਾਈਨ ਦੇ ਅੰਦਰ ਦੀਆਂ ਰਜਿਸਟਰੀਆਂ ਸਾਰੀਆਂ ਕੀਤੀਆਂ ਜਾਣ।
ਮਾਜਰੀ ਬਾਰੇ ਤੁਹਾਡਾ ਕੋਈ?
ਦੇਖੋ, ਜਿਹੜਾ ਪਿਛਲੇ ਦਿਨੇ ਇਕੱਤੀ ਅਗਸਤ ਤੋਂ ਬਾਅਦ ਪੰਜ ਨਵੰਬਰ ਨੂੰ ਪੰਜਾਬ ਸਰਕਾਰ ਨੇ ਨੋਟੀਫਿਕੇਸ਼ਨ ਜਾਰੀ ਕਰਕੇ ਪੰਜਾਬ ਦੇ ਵਿੱਚ ਜਿਹੜੀਆਂ ਇਕੱਤੀ ਸੱਤ ਦੋ ਹਜ਼ਾਰ
ਚੌਵੀ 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 ਚੌਵੀ
ਪੱਚੀ ਤੋਂ ਪਹਿਲਾਂ, ਚੌਵੀ ਤੋਂ ਪਹਿਲਾਂ ਜੋ ਕਿਸੇ ਨੇ ਵੀ ਕੋਈ ਪਾਵਰ ਅਟਾਰਨੀ ਕਰਾਈ ਸੀ ਜਾਂ ਕਿਸੇ ਦਾ ਐਗਰੀਮੈਂਟ ਸੀ ਜਾਂ ਕੋਈ ਪੈਸੇ ਦਾ ਲੈਣ ਦੇਣ ਜਿੱਦਾਂ ਵੀ ਸੀਗਾ, ਲੋਕਾਂ ਨੇ ਬਿਆਨੇ ਕੀਤੇ ਹੋਏ ਸੀ, ਉਹ ਇਕੱਤੀ ਅਗਸਤ ਦੋ ਹਜ਼ਾਰ ਚੌਵੀ ਤੋਂ ਪਹਿਲਾਂ ਜੋ ਡਾਕੂਮੈਂਟ ਸੀ ਲਾ ਕੇ ਲੋਕਾਂ ਨੇ ਅੱਜ ਜਿਹੜੀ ਲਾਸਟ ਡੇਟ ਸੀ ਅਠਾਈ ਫਰਵਰੀ ਦੋ ਹਜ਼ਾਰ ਪੱਚੀ ਤੱਕ ਬਹੁਤ ਸਾਰੀਆਂ ਲੋਕਾਂ ਨੇ ਰਜਿਸਟਰੀਆਂ ਕਰਾਈਆਂ, ਜਿੱਥੇ ਪੰਜਾਬ ਦੇ ਗਰੀਬ ਲੋਕਾਂ ਨੂੰ, ਜਿਹੜੇ ਜਿਹੜੇ ਬਿਲਡਰਾਂ ਨੂੰ ਜਾਂ ਕਿਸੇ ਹੋਰ ਨੂੰ ਆਪਣੇ ਬਿਆਨੇ ਦੇ ਕੇ ਫਸ ਗਏ ਸੀ, ਉਹਨਾਂ ਨੂੰ ਪੰਜਾਬ ਸਰਕਾਰ ਦੀ ਮਿਹਰਬਾਨੀ ਨਾਲ ਬਹੁਤ ਵੱਡੀ ਰਿਲੀਫ ਮਿਲੀ ਹੈ ਔਰ ਸਰਕਾਰ ਨੇ ਜਿਹੜੀ ਡੇਟ ਵਧਾਈ ਹੈ, ਅਸੀਂ ਉਹਦੇ ਲਈ ਵੀ ਬਹੁਤ ਧੰਨਵਾਦ ਕਰਦੇ ਹਾਂ ਸਰਕਾਰ ਦਾ।
ਅਠਾਈ ਦੋ
ਮੇਰਾ ਖਿਆਲ ਹੈ ਕਿ ਬਹੁਤ ਵੱਡਾ ਰੈਵਨਿਊ ਵਧਿਆ, ਜਿਹਦੇ ਨਾਲ ਪੰਜਾਬ ਸਰਕਾਰ ਦੇ ਖਜ਼ਾਨੇ ਦਾ ਵੀ ਫਾਇਦਾ ਹੋਇਆ ਤੇ ਲੋਕਾਂ ਦਾ ਵੀ ਫਾਇਦਾ ਹੋਇਆ। ਧੰਨਵਾਦ।
ਠੀਕ ਆ ਜੀ, ਮੇਰਾ ਨਾਮ ਐਮਪੀ ਜੱਸੜ ਹੈ। ਜਿਵੇਂ ਕਿ ਸਰਕਾਰ ਨੇ ਹੁਣ ਫੈਸਲਾ ਕੀਤਾ ਕਿ ਡੇਟ ਰਜਿਸਟਰੀਆਂ ਦੀ ਜਿਹੜੀ ਇਕੱਤੀ ਮਾਰਚ ਤੱਕ ਵਧਾਈ ਆ, ਇਹ ਦੇਰ ਆਏ ਦਰੁਸਤ ਆਏ। ਜੋ ਇਹਨਾਂ ਨੇ ਫੈਸਲਾ ਕੀਤਾ, ਅਸੀਂ ਇਹਨਾਂ ਦਾ ਸਵਾਗਤ ਕਰ ਇਕੱਤੀ ਅੱਠ ਜੋ ਇਹਨਾਂ ਨੇ ਕੀਤੀ ਆ, ਉਸ ਦਾ ਅਸੀਂ ਸਾਰੇ ਸਵਾਗਤ ਕਰਦੇ ਹਾਂ, ਜੋ ਕਿ ਸਾਡੀ ਕਾਂਗਰਸ ਪਾਰਟੀ ਵੱਲੋਂ ਆਵਾਜ਼ ਚੱਕੀ ਗਈ ਸੀ ਇੱਕ ਇਸ ਮੁੱਦੇ ਦੇ ਉੱਤੇ। ਤੇ ਸਰਕਾਰ ਦਾ ਜਿਹੜਾ ਫੈਸਲਾ ਹੈ, ਦੇਰ ਆਏ ਦਰੁਸਤ ਆਏ।
ਐਨਓਸੀ।
ਐਨਓਸੀਆਂ ਨੂੰ ਲੈ ਕੇ ਜਿਹੜਾ ਇਹਨਾਂ ਦਾ ਫੈਸਲਾ ਸੀਗਾ, ਅਸੀਂ ਇਹਨਾਂ ਦਾ ਭਰਪੂਰ ਸਵਾਗਤ ਕਰਦੇ ਹਾਂ। ਪਰ ਜੇਕਰ ਇਹ ਫੈਸਲਾ ਪਹਿਲਾਂ ਲਿਆ ਜਾਂਦਾ ਤਾਂ ਇਹਨਾਂ ਕੋਲ ਖਜ਼ਾਨਾ ਵੀ ਭਰਪੂਰ ਇਕੱਠਾ ਹੋ ਸਕਦਾ ਸੀਗਾ ਤੇ ਜਿਹੜੇ ਆਮ ਨਾਗਰਿਕ ਨੇ ਜਿਹੜੇ ਪਰੇਸ਼ਾਨ ਹੋ ਰਹੇ ਨੇ, ਇਹਨਾਂ ਦਾ ਦਿਨ ਦੇ ਵਿੱਚ ਪੰਜ ਪੰਜ ਸੌ ਰਜਿਸਟਰੀਆਂ ਹੋ ਰਹੀਆਂ, ਧੱਕੋ ਮੁੱਕੀ ਚੱਲ ਰਹੀ ਆ, ਇਹ ਪਰੇਸ਼ਾਨ ਨਾ ਹੁੰਦੇ, ਇਹ ਆਰਾਮ ਨਾਲ ਆਪਣਾ ਸਮੇਂ ਸਿਰ ਟਾਈਮ ਨਾਲ ਰਜਿਸਟਰੀਆਂ ਕਰਾਉਂਦੇ। ਤੇ ਸਰਕਾਰ ਵੀ ਇਸ ਤਰੀ ਇਸ ਇਹਨਾਂ ਤਰੀਕਾ ਇਹਨਾਂ ਚੀਜ਼ਾਂ ਤੋਂ ਕੁਝ ਸਮਝੇ ਕਿ ਅੱਗੇ ਤੋਂ ਐਵੇਂ ਦੇ ਫੈਸਲੇ ਕਿਵੇਂ ਲਏ ਜਾਣੇ ਚਾਹੀਦੇ ਆ ਤੇ ਕਿਵੇਂ ਦੀਆਂ ਗਤੀਵਿਧੀਆਂ ਲੈ ਕੇ ਕਿਵੇਂ ਦੇ ਕਾਰੋਬਾਰ ਕਰਨੇ ਚਾਹੀਦੇ ਨੇ, ਕਿਵੇਂ ਨਤੀਜੇ ਜਿਹੜੇ ਆਮ ਨਾਗਰਿਕਾਂ ਨੂੰ ਪਰੇਸ਼ਾਨ ਕਰਦੇ ਨੇ ਉਹਨਾਂ ਵੱਲ ਧਿਆਨ ਦੇਣਾ ਚਾਹੀਦਾ। ਆਮ ਨਾਗਰਿਕ ਜਿੰਨੇ ਵੀ ਸਾਡੇ ਨੇ, ਇਹ ਹੁਣ ਚਲੋ ਹੁਣ ਆਰਾਮ ਨਾਲ ਰਜਿਸਟਰੀਆਂ ਕਰਾ ਸਕਣਗੇ, ਇਹਨਾਂ ਦਾ ਧੰਨਵਾਦ ਹੈ। ਦਿੱਲੀ ਜੋ ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਫਤਵਾ ਮਿਲਿਆ, ਸ਼ਾਇਦ ਇਹਨਾਂ ਨਲਾਇਕੀਆਂ ਕਾਰਨ ਇਹਨਾਂ ਨੂੰ ਇਹ ਅਕਲ ਆਈ ਹੈ ਕਿ ਹੁਣ ਪੰਜਾਬ ਦੇ ਵਿੱਚ ਕਿਵੇਂ ਕੰਮ ਕਰਨਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਜਿਹੜੇ ਇਹਨਾਂ ਦੇ ਡੇਢ ਦੋ ਸਾਲ ਬਚੇ ਨੇ, ਉਸ ਦੇ ਵਿੱਚ ਇਹ ਕੁਝ ਚੰਗੇ ਕਰਕੇ, ਕੁਝ ਚੰਗਾ ਕੰਮ ਕਰਕੇ ਦਿਖਾਣਗੇ, ਤਾਂ ਜੋ ਆਮ ਨਾਗਰਿਕ ਪੰਜਾਬ ਵਾਸੀ ਕੁਝ ਚੰਗਾ ਸੁਨੇਹਾ ਲੈ ਸਕਣ। ਪਰ ਇਹਨਾਂ ਦੇ ਜੋ ਪਿਛਲੇ ਕਾਰਜਕਾਲ 'ਚ ਤੁਸੀਂ ਦੇਖ ਸਕਦੇ ਹੋ ਕਿ ਕਿੱਦਾਂ ਦਾ ਇਹਨਾਂ ਦਾ ਕਾਰਜਕਾਲ ਰਿਹਾ ਤੇ ਕੀ ਕੀ ਇਹ ਕਰ ਚੁੱਕੇ ਨੇ ਹੁਣ ਤੱਕ, ਆਮ ਨਾਗਰਿਕ ਪਰੇਸ਼ਾਨ ਹੀ ਰਿਹਾ। ਪਰ ਅੱਗੇ ਕੁਝ ਚੰਗਾ ਕਰਨ, ਅਸੀਂ ਖੁਸ਼ ਹੋਵਾਂਗੇ।
ਕਾਂਗਰਸ।
ਤੇ ਜੋ ਕਾਂਗਰਸ ਪਾਰਟੀ ਦੇ ਹਾਈ ਕਮਾਂਡ ਵੱਲੋਂ ਆਵਾਜ਼ ਚੁੱਕੀਆਂ ਗਈਆਂ ਨੇ, ਹੁਣ ਤੱਕ ਮੁੱਦਿਆਂ ਤੇ ਚੁੱਕੀਆਂ ਗਈਆਂ ਨੇ, ਮੈਂ ਆਸ਼ਾ ਕਰਦਾ ਕਿ ਇਹ ਪੰਜਾਬ ਸਰਕਾਰ ਇਹਨਾਂ ਮੁੱਦਿਆਂ ਤੇ ਕੰਮਕਾਰ ਕਰੇ ਤਾਂ ਜੋ ਆਮ ਨਾਗਰਿਕ ਸੁੱਖ ਦਾ ਸਾਹ ਲੈ ਸਕਣ।
ਨੰਬਰਦਾਰ ਹੈ ਜੀ।
ਪਿੰਡ?
ਹਾਂਜੀ ਹਾਂਜੀ।
ਕਿਹੜਾ ਪਿੰਡ ਹੈ?
ਸੌੜਾ ਪਿੰਡ ਹੈ ਜੀ।
ਅੱਛਾ, ਕੀ ਕਹੋਗੇ ਅੱਜ ਜਿਹੜਾ ਇਕੱਤੀ ਅੱਠ ਡੇਟ ਵਧੀ ਐਨਓਸੀ ਬਗੈਰ?
ਵਧੀਆ ਜੀ, ਗਰੀਬ ਲੋਕਾਂ ਵਾਸਤੇ ਫਾਇਦਾ ਜੀ।
ਹਾਂ ਹਾਂ।
ਛੋਟੀਆਂ ਰਜਿਸਟਰੀਆਂ ਜਿਹੜੀਆਂ ਬੰਦ ਹੋਣੀਆਂ ਤੀਆਂ, ਉਹ ਹੋਰ ਦੇਰ ਤੱਕ ਹੋਈ ਜਾਊਗੀਆਂ ਐਨਓਸੀ ਦੇ ਬਿਨਾਂ।
ਹੂੰ ਹੂੰ।
ਉਹਦੇ ਨਾਲ ਗਰੀਬ ਲੋਕਾਂ ਨੂੰ ਬਹੁਤ ਫਾਇਦਾ ਹੋਣਾ ਹੈ, ਛੋਟੇ ਬੰਦਿਆਂ ਨੂੰ, ਜਿਹੜੇ ਛੋਟੇ ਔਰ ਬਿਨਾਂ ਬਿਨਾਂ ਰਿਸ਼ਵਤ ਦੇ ਜਿਹੜੀਆਂ ਰਜਿਸਟਰੀਆਂ ਹੋਣੀਆਂ ਤੀਆਂ, ਉਹ ਹੋਈ ਜਾਊਗੀਆਂ ਹੁਣ ਗਰੀਬ ਲੋਕਾਂ ਦੀ।
ਹੂੰ ਹੂੰ। ਹੂੰ ਹੂੰ। ਭ੍ਰਿਸ਼ਟਾਚਾਰ ਭ੍ਰਿਸ਼ਟਾਚਾਰ ਖਤਮ
ਮੋਹਿਤ ਬਾਂਸਲ,
ਰਿਸ਼ਵਤਖੋਰੀ ਤੋਂ ਬਚੂਗੇ।
ਹੋਊਗਾ, ਭ੍ਰਿਸ਼ਟਾਚਾਰ ਘਟੂਗਾ।
ਅਮਰਜੀਤ ਕੌਰ, ਰਜਿੰਦਰ ਨੰਬਰਦਾਰ,
ਹਾਂਜੀ ਹਾਂਜੀ। ਬਹੁਤ ਬਹੁਤ ਧੰਨਵਾਦ ਸਰਕਾਰ ਦਾ।
ਹੂੰ ਹੂੰ। ਖਜ਼ਾਨਾ ਵੀ ਭਰਿਆ, ਖਜ਼ਾਨਾ ਵੀ ਭਰਿਆ ਸਰਕਾਰ ਦਾ।
ਜਸਪਾਲ ਸਿੰਘ।
ਖਜ਼ਾਨੇ ਵੀ ਭਰੂਗਾ, ਖਜ਼ਾਨਾ ਭਰਨੇ ਕਰਕੇ ਜੀ ਵਧਾਈ ਹੈ ਰੇਟ, ਰੈਵਨਿਊ ਨੂੰ ਬਹੁਤ ਫਰਕ ਪੈਣਾ।
ਕਿਆ ਨਾਂ ਹੈ ਤੁਹਾਡਾ ਪੂਰਾ?
ਅਮਨਿੰਦਰ ਸਿੰਘ, ਨੰਬਰਦਾਰ ਸਹੌੜਾ, ਮੋਹਾਲੀ।
ਕਿਆ ਹੈ? ਜ਼ਿਲ੍ਹਾ? ਮੋਹਾਲੀ, ਠੀਕ ਹੈ।
ਵਧੀਆ ਕੰਮ ਚੱਲ ਰਿਹਾ ਜੀ, ਬਹੁਤ ਵਧੀਆ ਹੋ ਰਿਹਾ ਜੀ। ਸਾਰੀਆਂ ਰਜਿਸਟਰੀਆਂ ਕਰਵਾਉਣ ਆਏ ਸੀ, ਬਿਨਾਂ ਰਿਸ਼ਵਤ ਤੋਂ ਹੋਇਆ ਕੰਮ।
ਹਾਂ ਹਾਂ ਬੋਲ। ਹਾਂ ਹਾਂ ਐਨ ਓ ਸੀ ਹੈ।
ਨਾਮ ਸੰਜੀਵ ਕੁਮਾਰ ਜੀ,
ਹਾਂ ਹਾਂ ਪਿੰਡ?
ਸ਼ਹਿਰ ਖਰੜ ਤੋਂ ਹੀ ਆ।
ਐਨ ਓ ਸੀ ਤੋਂ ਬਗੈਰ ਹੈ।
ਐਨ ਓ ਸੀ ਤੋਂ ਬਗੈਰ ਹੋਈ ਹੈ ਰਜਿਸਟਰੀ, ਸਾਰਾ ਵਧੀਆ ਹੋਇਆ।
ਹਾਂ ਹਾਂ ਡੇਟ ਵੱਧ ਡੇਟ ਵੱਧ ਗਈ ਇਕੱਤੀ ਅੱਠ।
ਸਰਕਾਰ ਦਾ ਬਹੁਤ ਧੰਨਵਾਦ।
ਕਿਆ ਕਹੋਗੇ, ਇਕੱਤੀ ਅੱਠ ਡੇਟ ਵੱਧ ਗਈ?
ਠੀਕ, ਵਧੀਆ ਹੋ।
ਬੋਲੋ।
ਇਕੱਤੀ
ਇਕੱਤੀ ਅੱਠ।
ਇਕੱਤੀ ਅੱਠ
ਹਾਂ, ਵੱਧ ਗਈ।
ਬਹੁਤ ਵਧੀਆ ਟਾਈਮ ਕਰਿਆ ਜੀ।
ਇਕੱਤੀ ਅੱਠ।
ਡੇਟ ਇਕੱਤੀ ਅੱਠ ਵਧੀਆ ਡੇਟ ਵਧਾਤੀ, ਲੋਕਾਂ ਨੂੰ ਕੋਈ ਤੰਗੀ ਪੇਸ਼ੀ ਨਹੀਂ ਹੋਊਗੀ, ਵਧੀਆ ਹੋ ਜਾਏਗਾ।
ਹਾਂ, ਖੁਸ਼ ਹੈ?
ਖੁਸ਼।
ਮੇਰਾ ਦਲਜੀਤ ਸਿੰਘ ਨਾਮ ਹੈ, ਪਿੰਡ ਦੌ ਮਾਜਰੇ ਤੋਂ ਆ ਜੀ। ਜਿਹੜੀ ਇਕੱਤੀ ਅੱਠ ਤੱਕ ਰਜਿਸਟਰ ਸਰਕਾਰ ਨੇ ਵਧਾਈਆਂ, ਇਹਨਾਂ ਦਾ ਬਹੁਤ ਐਨ ਓ ਸੀ ਦੀਆਂ ਕਰਕੇ ਬਹੁਤ ਬਹੁਤ ਧੰਨਵਾਦ ਕਰਦੇ ਇਹਨਾਂ ਦਾ, ਤਾਂ ਕਿ ਜੋ ਗਰੀਬ ਪਰਿਵਾਰ ਦੇ ਹਰੇਕ ਬੰਦਾ ਪਲਾਟ ਖਰੀਦ ਸਕੇ।
ਹੂੰ ਹੂੰ
ਜੋ ਵੀ ਕਰਪਸ਼ਨ ਹੈ ਘਟੀ ਹੈ, ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ। ਸਾਰੀ ਹਾਂਜੀ।
ਖੁਸ਼ ਹੈ, ਖੁਸ਼ ਹੈ, ਖੁਸ਼ ਹੈ।
ਹਾਂ ਜੀ, ਬਹੁਤ ਖੁਸ਼ ਹੈ।
ਅੱਜ ਇੱਧਰ ਆਏ ਸੀ?
ਅੱਜ ਰਜਿਸਟਰੀ ਕਰਵਾਉਣ ਆਏ ਸੀਗੇ ਜੀ, ਆਰਾਮ ਨਾਲ ਹੋ ਗਈ ਹੈ, ਬਿਨਾਂ ਕਿਸੇ ਰਿਸ਼ਵਤ ਦੇ ਤੋਂ ਹੋ ਰਹੀ ਹੈ। ਜਿਹੜਾ ਵੀ ਕੰਮ ਕੀਤਾ ਸਰਕਾਰ ਨੇ ਬਹੁਤ ਵਧੀਆ ਕੀਤਾ ਜੀ। ਬਹੁਤ ਬਹੁਤ ਧੰਨਵਾਦ ਜੀ ਸਰਕਾਰ ਦਾ।
है?
खुश हैं हम तो जी, हमारा गरीब बंदे की होगी रजिस्ट्री कम पैसों में।
क्या हो? हाँ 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 अच्छा लगा क्या?
बस अब इतना तो नहीं आता जी। <laughs>
हो गए रजिस्ट्री हो गया? रजिस्ट्री हो गया, क्या कहोगे?
ठीक है।
बिना एन ओ सी की हुआ? खुश हैं आप?
हाँ जी, खुश।
कोई पैसा तो नहीं लगा? मतलब फालतू पैसा तो नहीं लगा कोई? फीस ही लगा। क्या कहोगे सरकार को?
ठीक है सरकार, ठीक है।
है? कहाँ पे प्रॉपर्टी है?
दाऊ माजरे।
क्या लिया?
प्लॉट लिया।
अच्छा अच्छा, सब ठीक है, रजिस्ट्री हो गया?
हाँ जी, ये बिलोंगी से आई।
ठीक है। हाँ हाँ बोलो बोलो, किधर आए थे?
बिलोंगी से रजिस्ट्री कराने के लिए आए।
किधर आए थे? अच्छा, हाँ हाँ बोलो, हो गया?
हाँ जी, हो गई।
खुश हो?
हाँ जी,
बोलो, कैसा लगा?
अच्छा है जी।
वो
बिना एन ओ सी को हो गया जी, इकतीस सात तक बढ़ा बढ़ा दी।
हैं, खुश हो?
हाँ जी।
धन्यवाद सरकार का, धन्यवाद।
हाँ जी, धन्यवाद सरकार का।
गरीबों की सुनी है।
गरीबों के लिए कर, करा इतना।